ਪੁਲਿਸ ਨੇ ਚੁੱਕੇ ਸਿੱਖ ਆਗੂ, ਧਰਨਾ ਹੋ ਗਿਆ ਤਹਿਸ ਨਹਿਸ, ਮੌਕੇ ਤੇ ਹੋ ਗਿਆ ਜ਼ਬਰਦਸਤ ਹੰਗਾਮਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬੇਅਦਬੀ ਦੇ ਮਾਮਲੇ ਨੂੰ ਲੈ ਕੇ ਬਰਗਾੜੀ ਦੇ ਵਿੱਚ ਨੈਸ਼ਨਲ ਹਾਈਵੇ ਤੇ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਆ ਲਗਾਇਆ ਗਿਆ, ਜਿਸ ਦੇ ਵਿੱਚ ਬੇਅਦਬੀ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਗਈ। ਇਸ ਮੌਕੇ ਤੁਹਾਨੂੰ ਦੱਸ ਦਈਏ ਕਿ ਸਿੱਖ ਆਗੂਆਂ ਨੂੰ ਪੁਲਿਸ ਨੇ ਚੱਕ ਕੇ ਹਿਰਾਸਤ ਦੇ ਵਿੱਚ ਲੈ ਲਿਆ ਜਾਂ ਕਹਿ ਲਈਏ ਡਿਟੇਨ ਕਰ ਲਿਆ ਗਿਆ। ਤਾਂ ਆਓ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਨਾਲ ਹੀ ਇਸ ਪੂਰੇ ਮਾਮਲੇ ਤੇ ਅਪਡੇਟ ਦੇ ਦਿੰਨੇ ਆ।
ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਦੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਦੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਦੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ 'ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ 'ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ 'ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ 'ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ 'ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।